ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਇੱਕ ਹੋਰ ਕਹਾਣੀ, ਮਲੱਠੀ ਵਾਲਾ ਪਾਨ। ਜਦੋਂ ਅੰਜਨਾ ਤੇ ਮੈਂ ਸੈਰ ਕਰਨ ਨਿਕਲਦੇ ਤਾਂ ਸਾਰੇ ਮੁੰਡੇ ਮੇਰੇ ਉੱਤੇ ਰਸਕ ਕਰਦੇ। ਮੈਂ ਵੀ ਸੋਚਦਾ ਕਿ ਅੰਜਨਾ ਵਰਗੀ ਸੋਹਣੀ ਕੁੜੀ ਨਾਲ ਇਸ਼ਕ ਕਿਸੇ ਬਾਦਸ਼ਾਹਤ ਨਾਲੋਂ ਘੱਟ ਨਹੀਂ ਸੀ। ਲਾਹੌਰ ਦੇ FC college ਵਿੱਚ ਭਾਵੇਂ ਕੁੜੀਆਂ ਵੀ ਪੜ੍ਹਦੀਆਂ ਸਨ, ਪਰ ਉਹਨਾਂ ਦੀ ਗਿਣਤੀ ਆਟੇ ਵਿੱਚ ਲੂਣ ਵਾਂਗ ਹੀ ਸੀ। 1000 ਮੁੰਡਾ ਤੇ 30 ਕੁੜੀਆਂ। ਅੰਜਨਾ ਸਭਨਾਂ ਵਿੱਚੋਂ ਫੈਸ਼ਨੇਬਲ। ਉਹਨੀਂ ਦਿਨੀਂ ਖੁੱਲ੍ਹੇ ਪੌਂਚਿਆਂ ਵਾਲੀ ਸਲਵਾਰ ਤੇ ਕੋਰੜਾ ਚੁੰਨੀ ਦਾ ਬੜਾ ਰਿਵਾਜ ਸੀ ਤੇ ਉਸ ਨੂੰ ਇਹ ਪਹਿਰਾਵਾ ਫੱਬਦਾ ਸੀ। ਮੁੰਡੇ ਉਸ ਨੂੰ ਲੰਘਦੀ ਨੂੰ ਦੇਖਦੇ ਤਾਂ ਦਬੇ ਲਹਿਜ਼ੇ ਵਿੱਚ ਹਾਏ ਕਰਦੇ। ਕਈਆਂ ਨੇ ਉਸ ਉੱਤੇ ਨਜ਼ਮਾਂ ਲਿਖੀਆਂ। ਦਿਲ ਜਲੇ ਆਸ਼ਿਕ ਬਲੈਕ ਬੋਰਡ ਉੱਤੇ ਉਸ ਦੀ ਸ਼ਕਲ ਵਾਹ ਕੇ ਕੋਈ ਚੋਂਦਾ ਚੋਂਦਾ ਸ਼ੇਅਰ ਲਿਖ ਦਿੰਦੇ। ਕਾਲਜ ਖਤਮ ਹੋਣ ਪਿੱਛੋਂ ਅੰਜਨਾ ਤੇ ਮੈਂ ਹਰ ਰੋਜ਼ ਨੀਲਾ ਗੁੰਬਦ ਵਾਲੀ ਦੁਕਾਨ ਤੋਂ ਪਾਨ ਖਰੀਦਦੇ। ਉਸ ਨੂੰ ਮਲੱਠੀ ਵਾਲੇ ਪਾਨ ਦਾ ਸ਼ੌਂਕ ਸੀ। ਪਾਨ ਵਾਲਾ ਸਾਨੂੰ ਦੇਖਣ ਸਾਰ ਬਰਫ਼ ਦੀ ਸਿੱਲੀ ਉੱਤੇ ਠੰਡੇ ਕੀਤੇ ਤੇ ਕੱਥਾ ਚੂਨਾ ਲੱਗੇ ਪਾਨਾਂ ਵਿੱਚੋਂ ਇੱਕ ਵੱਡਾ ਹਰਾ ਬੰਗਲਾ ਪੱਤਾ ਚੁੱਕਦਾ ਤੇ ਨਿੱਕੀਆਂ ਨਿੱਕੀਆਂ ਡੱਬੀਆਂ ਵਿੱਚੋਂ ਖੁਸ਼ਬੂਦਾਰ ਸੁਪਾਰੀਆਂ ਤੇ ਤਰ੍ਹਾਂ ਤਰ੍ਹਾਂ ਦੇ ਮਸਾਲੇ ਪਾਉਂਦਾ। ਫਿਰ ਇਲਾਇਚੀ ਤੇ ਕੇਸਰ ਦੀਆਂ ਤੁਰੀਆਂ ਪਾ ਕੇ ਮਲੱਠੀ ਦੀ ਚੁਟਕੀ ਛੱਡਦਾ ਤੇ ਚਾਂਦੀ ਦੇ ਵਰਕ ਵਿੱਚ ਵਲੇਟ ਕੇ ਕਿਉੜਾ ਛਿੜਕ ਕੇ ਪਾਨ ਫੜਾਉਂਦਾ। ਮੈਂ ਅੱਧਾ ਪਾਨ ਦੰਦਾਂ ਹੇਠ ਟੁੱਕ ਕੇ ਅੰਜਨਾ ਨੂੰ ਦਿੰਦਾ, ਜਿਸ ਨੂੰ ਪਿਆਰ ਦਾ ਤੋਹਫ਼ਾ ਸਮਝ ਕੇ ਖਾਂਦੀ। ਮਲੱਠੀ ਵਾਲਾ ਪਾਨ ਸਾਡੀਆਂ ਸਭਨਾਂ ਜਜ਼ਬਾਤੀ ਸਾਂਝਾਂ ਦਾ ਚਿੰਨ੍ਹ ਬਣ ਗਿਆ। ਕਈ ਵਾਰ ਉਹ ਅੱਧਾ ਪਾਨ ਮੂੰਹ ਵਿੱਚ ਪਾਉਂਦੀ ਹੋਈ ਆਖਦੀ, ਸਾਡੇ ਪਿਆਰ ਦਾ ਰੰਗ ਵੀ ਇਤਨਾ ਹੀ ਸੂਹਾ ਹੈ। ਮੈਂ ਉਹਨੀਂ ਦਿਨੀਂ ਫਿਲਮੀ ਪਿਆਰ ਤੋਂ ਬਹੁਤ ਪ੍ਰਭਾਵਿਤ ਸਾਂ। ਆਖਦਾ, ਅੰਜਨਾ ਤੂੰ ਮੇਰੇ ਸੁਪਨਿਆਂ ਦੀ ਰਾਣੀ ਹੈ, ਤੇਰੇ ਬਗੈਰ ਮੇਰੀ ਦੁਨੀਆ ਵੀਰਾਨ ਹੈ। ਇਹਨਾਂ ਇਸ਼ਕ ਭਿੱਜੇ ਸ਼ਬਦਾਂ ਨੂੰ ਸੁਣ ਕੇ ਉਸ ਦੀਆਂ ਗੱਲ੍ਹਾਂ ਉੱਤੇ ਸੁਰਖੀ ਦੌੜ ਜਾਂਦੀ ਤੇ ਪਾਨ ਨਾਲ ਰੰਗੇ ਹੋਏ ਬੁੱਲ੍ਹ ਹੋਰ ਵੀ ਸੂਹੇ ਹੋ ਉੱਠਦੇ। ਅੰਜਨਾ ਜਿਤਨੀ ਫੈਸ਼ਨ ਵਿੱਚ ਅੱਗੇ ਸੀ, ਉਤਨੀ ਪੜ੍ਹਾਈ ਵਿੱਚ ਪਿੱਛੇ। ਉਸ ਦੀ ਮਾਂ ਨੂੰ ਆਪਣੀ ਧੀ ਦੇ ਹੁਸਨ ਦਾ ਘੁਮੰਡ ਸੀ। ਉਹ ਆਖਦੀ, ਮੇਰੀ ਧੀ ਨੇ ਕੋਈ ਨੌਕਰੀ ਕਰਨੀ ਹੈ, ਮੈਂ ਤਾਂ ਇਸ ਨੂੰ ਥੋੜ੍ਹੀ ਬਹੁਤ ਅੰਗਰੇਜ਼ੀ ਸਿਖਾਉਣੀ ਹੈ। ਕਾਲਜ ਦੀ ਹਵਾ ਲਵਾ ਕੇ 2 ਸਾਲ ਪਿੱਛੋਂ ਜਦੋਂ ਉਹ FA ਵਿੱਚੋਂ ਫੇਲ ਹੋ ਗਈ ਤਾਂ ਮਾਂ ਨੇ ਅੰਜਨਾ ਨੂੰ ਪੜ੍ਹਨੋਂ ਹਟਾ ਲਿਆ।
ਪਤੀ ਦੇ ਮਰਨ ਪਿੱਛੋਂ ਉਸ ਦੀ ਮਾਂ ਨੂੰ ਨਿਸਬਤ ਰੋਡ ਦੀਆਂ ਦੋ ਦੁਕਾਨਾਂ ਦਾ ਕਿਰਾਇਆ ਆਉਂਦਾ ਸੀ। ਰਹਿਣ ਲਈ ਮਕਾਨ ਆਪਣਾ ਸੀ। 70 ਰੁਪਏ ਵਿੱਚ ਉਹਨਾਂ ਦਾ ਚੰਗਾ ਗੁਜ਼ਾਰਾ ਹੋ ਜਾਂਦਾ। ਵੱਡੀ ਧੀ ਦਾ ਵਿਆਹ ਉਸਨੇ ਗੁਰਦਾਸਪੁਰ ਦੇ ਇੱਕ ਨੌਜਵਾਨ ਤਹਿਸੀਲਦਾਰ ਨਾਲ ਕਰ ਦਿੱਤਾ ਸੀ। ਇਸ ਪਿੱਛੋਂ ਉਹ ਇਕੱਲੀ ਮਹਿਸੂਸ ਕਰਨ ਲੱਗੀ ਸੀ। ਹੁਣ ਲਾਡਲੀ ਧੀ ਅੰਜਨਾ ਘਰ ਵਿੱਚ ਸੀ, ਜਿਸ ਦਾ ਮਾਂ ਨੂੰ ਸਹੇਲੀਆਂ ਵਰਗਾ ਆਸਰਾ ਸੀ। ਕਾਲਜ ਛੱਡਣ ਉੱਤੇ ਵੀ ਅੰਜਨਾ ਦਾ ਤੇ ਮੇਰਾ ਪਿਆਰ ਉਸੇ ਤਰ੍ਹਾਂ ਰਿਹਾ। ਮੈਂ ਦਿਨ ਵਿੱਚ ਇੱਕ ਵਾਰ ਉਸ ਦੇ ਘਰ ਜ਼ਰੂਰ ਜਾਂਦਾ। ਉਸ ਦੀ ਮਾਂ ਮੈਨੂੰ ਪਸੰਦ ਕਰਦੀ ਸੀ, ਪਰ ਮੇਰੀ ਆਰਥਿਕ ਹਾਲਤ, ਸ਼ਕਲ, ਕੱਦ, ਰੰਗ ਤੇ ਖਾਨਦਾਨ ਉਸ ਦੇ ਮਿਆਰ ਉੱਤੇ ਪੂਰੇ ਨਹੀਂ ਸਨ ਉਤਰਦੇ। ਕਈ ਵਾਰ ਉਹ ਮੇਰੇ ਕੋਲੋਂ ਅੰਜਨਾ ਦੇ ਵਿਆਹ ਬਾਰੇ ਪੁੱਤਾਂ ਵਾਂਗ ਸਲਾਹ ਲੈਂਦੀ ਤੇ ਅਮੀਰ ਘਰਾਣਿਆਂ ਤੋਂ ਆਏ ਰਿਸ਼ਤਿਆਂ ਦੀ ਗੱਲ ਕਰਦੀ। ਇੱਕ ਵਾਰ ਉਸਨੇ ਕਿਸੇ ਪਹਾੜੀ ਰਿਆਸਤ ਦੇ ਰਾਜਕੁਮਾਰ ਦੀ ਗੱਲ ਵੀ ਕੀਤੀ, ਜੋ ਅੰਜਨਾ ਨੂੰ ਦੇਖ ਕੇ ਮੋਹਿਤ ਹੋ ਗਿਆ ਸੀ, ਪਰ ਮਾਂ ਨੂੰ ਉਸਦਾ ਫੇਨਾ ਨੱਕ ਪਸੰਦ ਨਹੀਂ ਸੀ ਆਇਆ। ਉਹ ਅੰਜਨਾ ਨੂੰ ਕਿਸੇ 16 ਕਲਾ ਸੰਪੂਰਨ ਨੌਜਵਾਨ ਨਾਲ ਹੀ ਵਿਆਹੁਣਾ ਚਾਹੁੰਦੀ ਸੀ। ਜਦੋਂ ਮੈਂ ਐਮਏ ਪਾਸ ਕੀਤੀ ਤਾਂ ਅੰਜਨਾ ਦੇ ਹੁਸਨ ਦੇ ਚਰਚੇ ਸਨ। ਇਹਨਾਂ 4 ਸਾਲਾਂ ਵਿੱਚ ਮੈਂ ਪੜ੍ਹਾਈ ਵਿੱਚ ਤਰੱਕੀ ਕੀਤੀ, ਅੰਜਨਾ ਨੇ ਹੁਸਨ ਵਿੱਚ, ਪਰ ਸਾਡਾ ਰਿਸ਼ਤਾ ਮਲੱਠੀ ਵਾਲੇ ਪਾਨ ਉੱਤੇ ਹੀ ਖੜ੍ਹਾ ਰਿਹਾ। ਰੇਡੀਓ ਸਟੇਸ਼ਨ ਉੱਤੇ ਮੈਨੂੰ 125 ਰੁਪਏ ਦੀ ਨੌਕਰੀ ਮਿਲ ਗਈ। ਇਸ ਵਿੱਚ ਮੇਰਾ ਇਕੱਲੇ ਦਾ ਮਸਾਂ ਗੁਜ਼ਾਰਾ ਹੁੰਦਾ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਅੰਜਨਾ ਨਾਲ ਮੇਰਾ ਵਿਆਹ ਨਹੀਂ ਹੋ ਸਕਦਾ, ਪਰ ਨਾਲ ਹੀ ਇਹ ਵੀ ਯਕੀਨ ਸੀ ਕਿ ਮੈਂ ਉਸ ਨੂੰ ਸਾਰੀ ਉਮਰ ਨਹੀਂ ਭੁੱਲ ਸਕਾਂਗਾ। ਅੰਜਨਾ ਵੀ ਹੌਲੀ-ਹੌਲੀ ਆਪਣੀ ਮਾਂ ਦੀ ਹਾਮੀ ਓਟਣ ਲੱਗ ਪਈ। ਉਸ ਨੂੰ ਆਪਣੀ ਖੂਬਸੂਰਤੀ ਦਾ ਪੂਰਾ ਅਹਿਸਾਸ ਹੋ ਗਿਆ ਸੀ। ਉਹ ਆਪਣੀ ਸੁੰਦਰਤਾ ਦੀ ਸ਼ਕਤੀ ਨੂੰ ਜਾਣ ਗਈ ਸੀ। ਉਸ ਦਾ ਖਿਆਲ ਸੀ ਕਿ ਜੇ ਕੁੜੀ ਸੋਹਣੀ ਹੋਵੇ ਤਾਂ ਉਸ ਨੂੰ ਹੋਰ ਕਿਸੇ ਸਿਫਤ ਦੀ ਲੋੜ ਨਹੀਂ। ਇੱਕ ਦਿਨ ਉਸ ਦੀ ਮਾਂ ਨੇ ਮੈਨੂੰ ਅਲੱਦਾ ਬੁਲਾ ਕੇ ਆਖਿਆ, ਕਾਕਾ, ਹੁਣ ਤੇਰੀ ਨੌਕਰੀ ਲੱਗ ਗਈ ਏ, ਕਿਤੇ ਵਿਆਹ ਕਰਵਾ ਲੈ। ਇਸ ਤਰ੍ਹਾਂ ਹਰ ਰੋਜ਼ ਤੇਰਾ ਸਾਡੇ ਘਰ ਆਉਣਾ ਠੀਕ ਨਹੀਂ। ਅੰਜਨਾ ਸੁੱਖ ਨਾਲ ਜਵਾਨ ਹੋ ਗਈ ਏ, ਮੈਂ ਕਿਤੇ ਉਸ ਦਾ ਰਿਸ਼ਤਾ ਪੱਕਾ ਕਰਨਾ ਚਾਹੁੰਦੀ ਹਾਂ। ਜੇ ਉਸ ਦੇ ਹੋਣ ਵਾਲੇ ਪਤੀ ਨੇ ਕਿਧਰੇ ਤੁਹਾਨੂੰ ਦੇਖ ਲਿਆ ਤਾਂ ਮੁਸ਼ਕਲ ਹੋ ਜਾਵੇਗੀ। ਮੈਂ ਤੈਨੂੰ ਪੁੱਤਾਂ ਵਾਂਗ ਸਮਝਦੀ ਹਾਂ, ਪਰ ਲੋਕ ਤਾਂ ਸ਼ੱਕ ਕਰਨੋਂ ਨਹੀਂ ਟਲਦੇ। ਮੈਂ ਇਹਨਾਂ ਸ਼ਬਦਾਂ ਨੂੰ ਇਉਂ ਸੁਣਿਆ ਜਿਵੇਂ ਕੋਈ ਕਾਤਲ ਫਾਂਸੀ ਦੀ ਸਜ਼ਾ ਸੁਣੇ।
ਥੋੜ੍ਹੀ ਦੇਰ ਮੈਂ ਚੁੱਪ ਰਿਹਾ ਤੇ ਫਿਰ ਬੋਲਿਆ, ਮੈਂ ਅੰਜਨਾ ਦੇ ਚੰਗੇ ਭਵਿੱਖ ਵਿੱਚ ਵਿਘਨ ਨਹੀਂ ਬਣਾਂਗਾ। ਮੈਂ ਉਸ ਨੂੰ ਪਿਆਰ ਕਰਦਾ ਹਾਂ ਤੇ ਸਾਰੀ ਉਮਰ ਕਰਦਾ ਰਹਾਂਗਾ। ਮੈਂ ਉਸ ਨੂੰ ਸੁਖੀ ਦੇਖਣਾ ਚਾਹੁੰਦਾ ਹਾਂ। ਇਹ ਆਦਰਸ਼ਵਾਦੀ ਸ਼ਬਦ ਮੈਂ ਕਿਸੇ ਸੱਚੇ ਆਸ਼ਿਕ ਵਾਂਗ ਦਿਲੋਂ ਆਖੇ ਸਨ। ਉਸ ਦੀ ਮਾਂ ਦਾ ਦਿਲ ਪੰਘਰ ਗਿਆ ਤੇ ਕਹਿਣ ਲੱਗੀ, ਬੇਟਾ, ਮੇਰੀ ਗੱਲ ਦਾ ਬੁਰਾ ਨਾ ਮਨਾਈਂ। ਅੱਜ ਤੁਸੀਂ ਦੋਵੇਂ ਸੈਰ ਕਰ ਆਵੋ, ਪਰ ਇਸ ਪਿੱਛੋਂ ਇੱਕ ਦੂਜੇ ਨੂੰ ਮਿਲਣ ਤੋਂ ਪਰਹੇਜ਼ ਕਰਨਾ। ਉਸ ਦਿਨ ਅੰਜਨਾ ਤੇ ਮੈਂ ਸੈਰ ਕਰਨ ਗਏ ਤਾਂ ਮੈਂ ਉਦਾਸ ਸਾਂ। ਸਾਰੇ ਰਾਹ ਬਹੁਤ ਘੱਟ ਗੱਲਾਂ ਹੋਈਆਂ, ਉਹ ਵੀ ਚੁੱਪਚਾਪ ਸੀ। ਨੀਲਾ ਗੁੰਬਦ ਪਹੁੰਚ ਕੇ ਅਸੀਂ ਉਸੇ ਦੁਕਾਨ ਤੋਂ ਮਲੱਠੀ ਵਾਲਾ ਪਾਨ ਖਰੀਦਿਆ। ਮੈਂ ਅੱਧਾ ਪਾਨ ਉਸ ਨੂੰ ਟੁੱਕ ਕੇ ਦਿੱਤਾ ਤੇ ਆਖਿਆ, ਅੰਜਨਾ, ਅੱਜ ਆਖਰੀ ਵਾਰ ਅਸੀਂ ਇਕੱਠੇ ਪਾਨ ਖਾ ਰਹੇ ਹਾਂ, ਪਰ ਮੇਰੀ ਸਾਰੀ ਉਮਰ ਤੇਰੇ ਹਿੱਸੇ ਦਾ ਪਾਨ ਟੁੱਕ ਕੇ ਸੁੱਟਦਾ ਰਹਾਂਗਾ। ਇਹ ਮੇਰੇ ਪਿਆਰ ਦੀ ਤੇਰੇ ਹਿੱਤ ਭੇਟ ਹੋਵੇਗੀ। ਉਸ ਦੀਆਂ ਅੱਖਾਂ ਡੁਬਡੁਬਾ ਗਈਆਂ। ਉਹ ਬੋਲੀ, ਮੈਂ ਤੈਨੂੰ ਉਮਰ ਭਰ ਨਹੀਂ ਭੁੱਲ ਸਕਾਂਗੀ। ਇਸ ਸੰਖੇਪ ਜਿਹੇ ਪਿਆਰ ਵਚਨ ਪਿੱਛੋਂ ਅਸੀਂ ਵਿਛੜ ਗਏ। ਮੈਂ ਕਈ ਦਿਨ ਗੁਆਚਿਆ ਰਿਹਾ। ਦਿਲ ਵਿੱਚ ਖੋਹ ਪੈਂਦੀ ਸੀ। ਕਿਸੇ ਕੰਮ ਵਿੱਚ ਜੀਅ ਨਹੀਂ ਸੀ ਲੱਗਦਾ। ਮਾਲ ਰੋਡ ਉੱਤੇ ਕਿਸੇ ਲੰਮੇ ਗੁੱਤ ਤੇ ਖੁੱਲ੍ਹੇ ਪਹੁੰਚਿਆਂ ਵਾਲੀ ਕੁੜੀ ਨੂੰ ਤੁਰੀ ਜਾਂਦੀ ਦੇਖਦਾ ਤਾਂ ਮੈਨੂੰ ਅੰਜਨਾ ਦਾ ਝੌਲਾ ਪੈਂਦਾ। ਰੇਡੀਓ ਲਈ ਨਾਟਕ ਲਿਖਦਿਆਂ ਵਾਰ-ਵਾਰ ਉਸ ਦੀਆਂ ਅੱਖਾਂ ਤੇ ਸੂਹੇ ਬੁੱਲ੍ਹ ਨਜ਼ਰਾਂ ਅੱਗੇ ਫਿਰਦੇ। ਇੱਕ ਦੋ ਵਾਰੀ ਮਨ ਵਿੱਚ ਆਈ ਕਿ ਖੁਦਕੁਸ਼ੀ ਕਰ ਲਵਾਂ। ਜਦੋਂ ਮੈਂ ਨੀਲਾ ਗੁੰਬਦ ਵਾਲੀ ਦੁਕਾਨ ਤੋਂ ਪਾਨ ਲਗਵਾਉਂਦਾ ਤਾਂ ਕਲੇਜੇ ਵਿੱਚ ਛੁਰੀਆਂ ਚੱਲਦੀਆਂ। ਪਨਵਾੜੀ ਮੈਨੂੰ ਉਹ ਮੁਲੱਠੀ ਵਾਲਾ ਬੰਗਲਾ ਪਾਨ ਚਾਂਦੀ ਦੇ ਵਰਕ ਵਿੱਚ ਵਲੇਟ ਕੇ ਦਿੰਦਾ। ਮੈਂ ਅੱਧਾ ਪਾਨ ਖਾਂਦਾ ਤੇ ਅੱਧਾ ਅੰਜਨਾ ਦੇ ਨਿਮਿਤ ਟੁੱਕ ਕੇ ਸੁੱਟ ਦਿੰਦਾ। ਮੈਂ ਪਾਨ ਕਿਤੋਂ ਵੀ ਖਾਂਦਾ, ਅੰਜਨਾ ਦੀ ਯਾਦ ਵਿੱਚ ਅੱਧਾ ਟੁੱਕ ਕੇ ਸੁੱਟਣਾ ਨਾ ਭੁੱਲਦਾ। ਇਹ ਕਰਮ ਮੇਰੇ ਨਿੱਤ ਚੇਤਨ ਵਿੱਚ ਰਚ ਗਿਆ ਸੀ। ਚਾਹੇ ਮੈਂ ਕੁਝ ਵੀ ਸੋਚ ਰਿਹਾ ਹੁੰਦਾ, ਕਿਸੇ ਵੀ ਥਾਂ ਹੁੰਦਾ, ਕਿਸੇ ਦੇ ਵੀ ਨਾਲ ਹੁੰਦਾ, ਅੱਧਾ ਪਾਨ ਟੁੱਕ ਕੇ ਸੁੱਟ ਦੇਣਾ ਮੇਰਾ ਨਿਯਮ ਸੀ। ਦਿਨ ਲੰਘਦੇ ਗਏ, ਸਮੇਂ ਦੀ ਵਿੱਥ ਵੱਧਦੀ ਗਈ, ਪਰ ਜਦੋਂ ਵੀ ਮੈਨੂੰ ਅੰਜਨਾ ਦੀ ਕੋਈ ਖਬਰ ਮਿਲਦੀ ਜਾਂ ਕਿਧਰੇ ਉਸ ਦਾ ਜ਼ਿਕਰ ਆਉਂਦਾ ਤਾਂ ਮੇਰੇ ਕਲੇਜੇ ਵਿੱਚ ਰੁੱਗ ਭਰਿਆ ਜਾਂਦਾ। ਫਿਰ ਦੇਸ਼ ਦਾ ਬਟਵਾਰਾ ਹੋਇਆ। ਫਸਾਦਾਂ ਵਿੱਚ ਮੈਂ ਦਿੱਲੀ ਆ ਗਿਆ ਤੇ ਇੱਥੇ ਕਹਾਣੀਆਂ ਤੇ ਨਾਟਕ ਲਿਖ ਕੇ ਰੋਜ਼ੀ ਕਮਾਉਣ ਲੱਗਾ।
ਅੰਜਨਾ ਬਾਰੇ ਪਤਾ ਲੱਗਾ ਕਿ ਉਹ ਮਾਂ ਧੀ ਸਹੀ ਸਲਾਮਤ ਗੁਰਦਾਸਪੁਰ ਪਹੁੰਚ ਗਈਆਂ ਸਨ। ਉਹ ਆਪਣੀ ਮਾਂ ਸਮੇਤ ਭੈਣ ਤੇ ਜੀਜੇ ਕੋਲ ਰਹਿਣ ਲੱਗ ਗਈ ਸੀ। ਮੈਨੂੰ ਕਦੀ-ਕਦਾਈਂ ਉਸ ਦੀ ਸੂਹ ਮਿਲਦੀ ਰਹਿੰਦੀ। ਉਹ ਉਤਨੀ ਹੀ ਸੋਹਣੀ ਸੀ। ਉਸ ਦੀ ਮਾਂ ਉਸੇ ਤਰ੍ਹਾਂ ਚੰਗੇ ਵਰ ਦੀ ਤਲਾਸ਼ ਕਰ ਰਹੀ ਸੀ। ਕਈ ਸਾਲ ਲੰਘ ਗਏ। ਮੈਂ ਜ਼ਿੰਦਗੀ ਦੇ ਸੰਗਰਾਮ ਵਿੱਚ ਜੂਝਦਾ ਰਿਹਾ। ਲੇਖਕਾਂ ਦੇ ਇੱਕ ਡੈਲੀਗੇਸ਼ਨ ਨਾਲ ਮਾਸਕੋ ਗਿਆ। ਉੱਥੋਂ 2 ਸਾਲ ਲਈ ਯੂਰਪ ਤੇ ਇੰਗਲੈਂਡ ਚਲਾ ਗਿਆ। ਫਿਰ ਮਾਸਕੋ ਆਇਆ। 2 ਸਾਲ ਬਾਹਰ ਰਹਿ ਕੇ ਜਦੋਂ ਦਿੱਲੀ ਪਰਤਿਆ ਤਾਂ ਚੀਜ਼ਾਂ ਦੇ ਭਾਅ ਚੜ੍ਹੇ ਹੋਏ ਸਨ। ਚੀਨ ਤੇ ਭਾਰਤ ਦੀ ਦੋਸਤੀ ਦੀ ਧੂਮ ਸੀ। ਹੜ੍ਹਾਂ ਨਾਲ ਦੇਸ਼ ਦਾ ਬੁਰਾ ਹਾਲ ਸੀ ਤੇ ਮੇਰਾ ਮਕਾਨ ਥਾਂ-ਥਾਂ ਤੋਂ ਚੋ ਰਿਹਾ ਸੀ। ਮੈਨੂੰ ਅੰਜਨਾ ਬਾਰੇ ਖ਼ਬਰ ਮਿਲੀ ਕਿ ਉਸ ਦੀ ਸ਼ਾਦੀ ਹੋ ਗਈ ਸੀ। ਮੇਰਠ ਦਾ ਇੱਕ ਰਈਸ, ਜੋ ਕਈ ਕਾਰਖਾਨਿਆਂ ਦਾ ਮਾਲਕ ਸੀ, ਉਹਨੂੰ ਵਿਆਹ ਕੇ ਲੈ ਗਿਆ ਸੀ। ਪਰ ਕੁਝ ਕੁ ਮਹੀਨਿਆਂ ਪਿੱਛੋਂ ਹੀ ਉਹ ਆਪਣੇ ਪਤੀ ਨੂੰ ਛੱਡ ਕੇ ਫਿਰ ਮਾਂ ਕੋਲੇ ਗੁਰਦਾਸਪੁਰ ਆ ਗਈ ਸੀ। ਮੇਰਾ ਇੱਕ ਵਕੀਲ ਦੋਸਤ, ਜੋ ਗੁਰਦਾਸਪੁਰੋਂ ਆਇਆ ਸੀ, ਮੈਨੂੰ ਆਖਣ ਲੱਗਾ, ਤੈਨੂੰ ਅੰਜਨਾ ਹੁਣ ਵੀ ਯਾਦ ਕਰਦੀ ਹੈ। ਮੇਰਾ ਦਿਲ ਜ਼ੋਰ ਨਾਲ ਧੜਕਿਆ ਤੇ ਮੈਂ ਪੁੱਛਿਆ, ਕਿਵੇਂ? ਉਹ ਸਾਡੇ ਗੁਆਂਢ ਵਿੱਚ ਰਹਿੰਦੀ ਹੈ। ਮੇਰਠ ਦੇ ਇੱਕ ਬੰਦੇ ਨਾਲ ਉਸ ਦੀ ਸ਼ਾਦੀ ਹੋਈ, ਜੋ ਆਪਣੇ ਆਪ ਨੂੰ ਕਈ ਕਾਰਖਾਨਿਆਂ ਦਾ ਮਾਲਕ ਦੱਸਦਾ ਸੀ। ਦਰਅਸਲ ਉਹ ਜੂਏਬਾਜ਼, ਸ਼ਰਾਬੀ, ਲਫੰਗਾ ਸੀ। ਉਸਨੇ ਉਹ ਸਬਜ਼ਬਾਜ਼ ਦਿਖਾਏ ਕਿ ਮਾਂ ਧੀ ਦੋਵੇਂ ਉਸ ਦੀਆਂ ਗੱਲਾਂ ਵਿੱਚ ਆ ਗਈਆਂ। ਉਸ ਠੱਗ ਨੇ ਤਾਂ ਅੰਜਨਾ ਦੇ ਹੱਥ ਕੰਨ ਦੇ ਗਹਿਣੇ ਵੀ ਵੇਚ ਖਾਧੇ। ਇੱਕ ਦਿਨ ਸ਼ਰਾਬ ਪੀ ਕੇ ਉਸਨੇ ਅੰਜਨਾ ਨੂੰ ਕੁੱਟਿਆ ਤੇ ਉਹ ਘਰ ਛੱਡ ਕੇ ਆ ਗਈ। ਮੈਨੂੰ ਇਹ ਗੱਲ ਸੁਣ ਕੇ ਬੜੀ ਤਕਲੀਫ ਹੋਈ। ਇਤਨੀ ਸੋਹਣੀ ਕੁੜੀ ਨਾਲ ਇਹੋ ਜਿਹਾ ਵਹਿਸ਼ੀਆਨਾ ਵਰਤਾਓ ਕੋਈ ਕਿਵੇਂ ਕਰ ਸਕਦਾ ਸੀ? ਅੰਜਨਾ ਦੀ ਮਾਂ ਬਿਮਾਰ ਰਹਿਣ ਲੱਗੀ ਸੀ। ਉਸ ਦੀ ਸਿਹਤ ਨਿੱਘਰਦੀ ਗਈ। ਅਖੀਰ ਉਸ ਨੂੰ ਪੀਲੀਆ ਹੋ ਗਿਆ ਤੇ ਹਫ਼ਤੇ ਪਿੱਛੋਂ ਉਹ ਪਰਲੋਕ ਸਿਧਾਰ ਗਈ। ਅੰਜਨਾ ਨੇ ਨੌਕਰੀ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਥਾਂ ਕੰਮ ਨਾ ਬਣਿਆ। ਤੰਗ ਆ ਕੇ ਉਸ ਨੇ ਲੁਧਿਆਣੇ ਤੋਂ ਟੈਲੀਫੋਨ ਆਪਰੇਟਰ ਦੀ ਟ੍ਰੇਨਿੰਗ ਲੈ ਲਈ ਤੇ ਉਹ ਉੱਥੇ ਹੀ ਆਪਰੇਟਰ ਲੱਗ ਗਈ। ਇੱਕ ਰਾਤ ਮੈਂ ਸੁੱਤਾ ਪਿਆ ਸਾਂ ਕਿ ਟੈਲੀਫੋਨ ਦੀ ਘੰਟੀ ਵੱਜੀ। ਮੈਂ ਝੁੰਝਲਾ ਕੇ ਉੱਠਿਆ। 1:30 ਵੱਜਿਆ ਸੀ। ਟੈਲੀਫੋਨ ਚੁੱਕਿਆ ਤੇ ਖਿਝ ਕੇ ਬੋਲਿਆ, ਕੌਣ? ਆਵਾਜ਼ ਆਈ, ਅੰਜਨਾ। ਫਿਰ ਖਾਮੋਸ਼ੀ। ਮੈਂ ਹੈਰਾਨ ਸਾਂ ਕਿ ਸੁਪਨਾ ਤਾਂ ਨਹੀਂ ਸੀ। ਮੈਂ ਫਿਰ ਪੁੱਛਿਆ, ਕੌਣ? ਅੰਜਨਾ ਬੋਲ ਰਹੀ ਹਾਂ ਲੁਧਿਆਣੇ ਤੋਂ। ਮੈਂ ਬਲਵੰਤ ਨਾਲ ਗੱਲ ਕਰਨਾ ਚਾਹੁੰਦੀ ਹਾਂ। ਬੋਲ ਰਿਹਾ ਹਾਂ, ਮੈਂ ਆਖਿਆ। ਉਹ ਆਵਾਜ਼ ਅੰਜਨਾ ਦੀ ਹੀ ਸੀ। ਉਹੀ ਲਹਿਜ਼ਾ, ਉਹੀ ਸ਼ੋਖੀ, ਉਹੀ ਅਪਣੱਤ।
20 ਸਾਲਾਂ ਪਿੱਛੋਂ ਵੀ ਉਹ ਨਹੀਂ ਸੀ ਬਦਲੀ। ਮੇਰੇ ਲੂੰ ਲੂੰ ਵਿੱਚ ਅੰਜਨਾ ਦਾ ਅਹਿਸਾਸ ਧੜਕਣ ਲੱਗਾ। ਸਾਰੀਆਂ ਯਾਦਾਂ ਇੱਕਦਮ ਦਿਮਾਗ ਵਿੱਚ ਘੁੰਮ ਗਈਆਂ। ਮਨ ਦੇ ਹਨੇਰੇ ਵਿੱਚ ਫੁੱਲਝੜੀ ਬਲ ਉੱਠੀ। ਮੇਰਾ ਵਜੂਦ ਲਰਜ਼ਾ ਗਿਆ। ਅਸਾਂ ਇੱਕ ਦੂਜੇ ਦਾ ਹਾਲ-ਚਾਲ ਪੁੱਛਿਆ। ਉਸ ਨੂੰ ਮੇਰੇ ਵਿਦੇਸ਼ ਜਾਣ, ਇਨਾਮ ਮਿਲਣ ਤੇ ਨਾਟਕਾਂ ਦਾ ਸਾਰਾ ਪਤਾ ਸੀ। ਉਸ ਆਖਿਆ, ਮੈਂ ਕੱਲ੍ਹ ਸਵੇਰੇ ਦਿੱਲੀ ਆ ਰਹੀ ਹਾਂ। ਮੇਰੀ ਇੰਟਰਵਿਊ ਹੈ। ਦਿੱਲੀ ਵਿੱਚ ਟੈਲੀਫੋਨ ਦੇ ਮਹਿਕਮੇ ਨੇ ਨੌਕਰੀਆਂ ਉੱਤੇ 10 ਕੁੜੀਆਂ ਰੱਖਣੀਆਂ ਹਨ। ਤੇਰੀ ਬਹੁਤ ਵਾਕਫੀਅਤ ਹੈ, ਜੇ ਕਿਸੇ ਅੱਗੇ ਮੇਰੀ ਸਿਫਾਰਿਸ਼ ਕਰ ਸਕੇ ਤਾਂ। ਉਸ ਦੀ ਆਵਾਜ਼ ਕੰਬ ਗਈ। ਉਹ ਫਿਰ ਬੋਲੀ, ਮੈਂ ਕੱਲ੍ਹ 2 ਵਜੇ ਦਿੱਲੀ ਬੱਸਾਂ ਦੇ ਅੱਡੇ ਉੱਤੇ ਪਹੁੰਚ ਜਾਵਾਂਗੀ। ਮੇਰੀ ਬੱਸ ਲੁਧਿਆਣੇ ਤੋਂ ਸਵੇਰੇ 6 ਵਜੇ ਚੱਲਦੀ ਹੈ। ਪਹਿਲੀ ਵਾਰ ਦਿੱਲੀ ਆ ਰਹੀ ਹਾਂ। ਮੈਨੂੰ ਅੱਡੇ ਉੱਤੇ ਮਿਲੇਂਗਾ? ਜ਼ਰੂਰ, ਮੈਂ ਆਖਿਆ। ਇਸ ਪਿੱਛੋਂ ਟੈਲੀਫੋਨ ਬੰਦ ਹੋ ਗਿਆ। ਅੰਜਨਾ ਨੇ ਰਾਤ ਨੂੰ ਮੌਕਾ ਪਾ ਕੇ ਮੁਫ਼ਤ ਟੈਲੀਫੋਨ ਕੀਤਾ ਸੀ। ਮੈਂ ਉਸ ਪਿੱਛੋਂ ਸੌਂ ਨਾ ਸਕਿਆ। ਦੂਜੇ ਦਿਨ ਤਿਆਰ ਹੋ ਕੇ ਮੈਂ 1:30 ਵਜੇ ਹੀ ਬੱਸਾਂ ਦੇ ਅੱਡੇ ਉੱਤੇ ਪਹੁੰਚ ਗਿਆ। ਲੁਧਿਆਣੇ ਵਾਲੀ ਬੱਸ ਹਾਲੀ ਨਹੀਂ ਸੀ ਆਈ। ਜਦੋਂ ਕੋਈ ਬੱਸ ਪੰਜਾਬ ਵੱਲੋਂ ਅੱਡੇ ਵਿੱਚ ਦਾਖਲ ਹੁੰਦੀ ਤਾਂ ਮੇਰੀ ਘਬਰਾਹਟ ਵੱਧ ਜਾਂਦੀ। ਮੈਂ ਸਵਾਰੀਆਂ ਨੂੰ ਗਹੁ ਨਾਲ ਦੇਖਦਾ ਤੇ ਫਿਰ ਟਹਿਲਣ ਲੱਗਦਾ। ਕਈ ਵਾਰ ਇਹ ਧੜਕਾ ਵੀ ਲੱਗਦਾ ਕਿ ਮਤਾਂ ਉਹ ਆਵੇ ਹੀ ਨਾ। ਲੁਧਿਆਣੇ ਤੋਂ ਸਵਾਰੀਆਂ ਨਾਲ ਭਰੀ ਬੱਸ ਆ ਕੇ ਰੁਕੀ। ਰੌਲਾ ਜਿਹਾ ਮੱਚ ਗਿਆ। ਕਈ ਕੁਲੀ ਬੱਸ ਦੀ ਛੱਤ ਉੱਤੇ ਜਾ ਚੜ੍ਹੇ ਤੇ ਸਮਾਨ ਹੇਠਾਂ ਲਾਹੁਣ ਲੱਗੇ। ਸਵਾਰੀਆਂ ਬੁਗਚੇ ਸਾਂਭੀ ਭੀੜ ਭੜੱਕੇ ਵਿੱਚ ਉਤਰ ਰਹੀਆਂ ਸਨ। ਮੈਂ ਸਾਰੇ ਦੇਖਿਆ, ਮੈਨੂੰ ਅੰਜਨਾ ਨਜ਼ਰ ਨਾ ਆਈ। ਨਿਰਾਸ਼ ਹੋ ਕੇ ਮੈਂ ਕੰਡਕਟਰ ਵੱਲ ਵਧਿਆ ਕਿ ਲੁਧਿਆਣੇ ਤੋਂ ਕੋਈ ਹੋਰ ਬੱਸ ਤਾਂ ਨਹੀਂ ਸੀ ਆ ਰਹੀ। ਇਤਨੇ ਵਿੱਚ ਮੰਧਰੇ ਕੱਦ ਦੀ ਇੱਕ ਮਾਈ ਧਾਰੀਆਂ ਵਾਲਾ ਥੈਲਾ ਚੁੱਕੀ ਸਿੱਧੀ ਮੇਰੇ ਵੱਲ ਆਈ। ਉਸ ਦੇ ਵਾਲ ਸਰ੍ਹੋਂ ਦੇ ਤੇਲ ਨਾਲ ਚੋਪੜੇ ਸਿਰ ਨਾਲ ਚਿਪਕੇ ਹੋਏ ਸਨ ਤੇ ਬੱਕਰੀ ਦੀ ਪੂੰਛ ਵਰਗੀ ਗੁੱਤਣੀ, ਉੱਚੀ ਤੰਗ ਕਮੀਜ਼, ਸਲਵਾਰ ਦੇ ਪੌਂਚੇ ਖੁੱਲ੍ਹੇ ਸਨ ਤੇ ਗਲ ਵਿੱਚ ਕੋਰੜਾ ਚੁੰਨੀ। ਉਹ ਬੋਲੀ, ਮੈਨੂੰ ਪਛਾਣਿਆ ਨਹੀਂ? ਮੈਂ ਹਾਂ ਤੁਹਾਡੀ ਅੰਜਨਾ। ਉਹ ਮੁਸਕਰਾਈ ਤੇ ਮੈਂ ਉਸ ਦੀਆਂ ਅੱਖਾਂ ਤੇ ਬੋਲ ਤੋਂ ਪਛਾਣ ਲਿਆ। ਮੈਂ ਸੰਭਲ ਕੇ ਆਖਿਆ, ਕਿਉਂ ਨਹੀਂ ਤੈਨੂੰ ਭੁੱਲ ਸਕਦਾ ਹਾਂ। ਮੈਂ ਉਸ ਦਾ ਥੈਲਾ ਫੜ ਲਿਆ ਤੇ ਅਸੀਂ ਸਕੂਟਰ 'ਚ ਬੈਠ ਘਰ ਪਹੁੰਚ ਗਏ। ਉਹ ਬਹੁਤ ਖੁਸ਼ ਸੀ। ਘਰ ਆਏ ਤਾਂ ਨੌਕਰ ਨੇ ਖਾਣਾ ਲਗਾ ਦਿੱਤਾ। ਮੈਂ ਉਸ ਨੂੰ ਖਾਸ ਅੱਛਾ ਖਾਣਾ ਪਕਾਉਣ ਲਈ ਆਖ ਕੇ ਗਿਆ ਸਾਂ।
ਉਹ ਗੱਲਾਂ ਕਰਦੀ ਰਹੀ। ਉਸ ਦੇ ਹਰ ਅੰਦਾਜ਼ ਵਿੱਚ 20 ਸਾਲ ਪੁਰਾਣੀ ਬਾਸ ਸੀ। ਸਮੇਂ ਨੇ ਜਿਵੇਂ ਮੁੱਕਾ ਮਾਰ ਕੇ ਉਸ ਦੀ ਸ਼ਖਸੀਅਤ ਨੂੰ ਉਸੇ ਥਾਂ ਠੱਪ ਰੱਖਿਆ ਹੋਵੇ। ਇਸੇ ਲਈ ਸਰੀਰ ਤੇ ਮਨ ਵਿੱਚ ਕੋਈ ਸੁਮੇਲ ਨਹੀਂ ਸੀ। ਸ਼ਾਮ ਨੂੰ ਅਸੀਂ ਬੰਗਾਲੀ ਮਾਰਕੀਟ ਸੈਰ ਕਰਨ ਗਏ। ਉਸਨੇ ਚਾਟ ਤੇ ਭੱਲੇ ਖਾਧੇ, ਜੋ ਉਸ ਨੂੰ ਬੇਹੱਦ ਸਵਾਦ ਲੱਗੇ। ਉਹ ਚਾਟ ਖਾ ਕੇ ਉਂਗਲਾਂ ਚੱਟ ਰਹੀ ਸੀ। ਸਵੇਰ ਦੀ ਚਾਹ ਲਈ ਗੁਲਾਬ ਜਾਮਣ ਤੇ ਬਰਫੀ ਖਰੀਦੀ। ਦੁਕਾਨ ਤੋਂ ਉਤਰਨ ਲੱਗੇ ਤਾਂ ਮੈਂ ਪਨਵਾੜੀ ਨੂੰ ਦੋ ਮਿੱਠੇ ਪਾਨ ਲਗਾਉਣ ਲਈ ਆਖਿਆ। ਇੱਕ ਪਾਨ ਮੈਂ ਅੰਜਨਾ ਨੂੰ ਦਿੱਤਾ ਤੇ ਦੂਜਾ ਖੁਦ ਖਾਧਾ। ਪਾਨ ਮੂੰਹ ਵਿੱਚ ਪਾਉਣ ਲੱਗਿਆਂ ਤਾਂ ਆਦਤ ਅਨੁਸਾਰ ਮੈਂ ਅੱਧਾ ਹਿੱਸਾ ਟੁੱਕ ਕੇ ਸੁੱਟ ਦਿੱਤਾ। ਅੰਜਨਾ ਨੇ ਮਲਾਰ ਤੇ ਲਾਡ ਨਾਲ ਸਿਰ ਘੁਮਾਇਆ। ਉਸਦੀ ਬੱਕਰੀ ਦੀ ਪੂੰਛ ਵਰਗੀ ਗੁੱਤਣੀ ਹਿੱਲੀ ਤੇ ਉਹ ਬੋਲੀ, ਤੁਸੀਂ ਮੇਰੇ ਨਾਂ ਦਾ ਪਾਨ ਹੁਣ ਤੀਕ ਸੁੱਟਦੇ ਹੋ? ਮੈਂ ਤਾਂ ਕਿਹਾ ਭੁੱਲ ਗਏ ਹੋਵੋਗੇ। ਮੈਂ ਹੈਰਾਨ ਤੇ ਓਪਰੀਆਂ ਨਜ਼ਰਾਂ ਨਾਲ ਉਸ ਵੱਲ ਤੱਕਣ ਲੱਗਾ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।